ਦੇਖੋ ਜੀ ਅੱਜ ਬੜੇ ਮਾਣ ਨਾਲ ਮੈਂ ਖੁਸ਼ੀ ਨਾਲ ਇਹ ਕਹਿ ਸਕਦਾ ਵੀ ਮੈਂ ਉਸ ਪਾਰਟੀ ਦਾ ਛਪਾਈ ਆ ਜਿਹਨੇ ਵਾਕਿਆ ਹੀ ਇੱਕ ਪੰਜਾਬ ਦੀ ਨਿਹਾਰ ਬਦਲਣ ਦਾ ਜਿਹੜਾ ਉਪਰਾਲਾ ਕਰ ਰਿਹਾ ਪਰ ਮੈਂ ਪੰਜਾਬ ਵਾਸੀਆਂ ਨੂੰ ਕਹਿਣਾ ਵੀ ਤਗੜੇ ਹੋ ਕੇ ਤੁਹਾਡੇ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਉਹਦੇ ਨਾਲ ਨਾਲ ਮੈਂ ਕਹਿ ਸਕਦਾ ਜੀ ਜਿਤਨਾ ਹੁਣ ਅੱਜ 3 ਸਕੂਲਾਂ ਦਾ ਉਦਘਾਟਨ ਕੀਤਾ ਅਸੀਂ ਅੱਗੇ ਆਸੇ ਵੀ ਰੋਕਰ ਦੇ ਸਪੀਡ ਨਾਲ ਹੁਣ ਕੰਮ ਕਰਾਂਗੇ ਔਰ ਉਹ ਜਿਹੜਾ ਬਤੌਰ ਤੁਹਾਡੇ ਸਾਹਮਣੇ ਜਿਹੜਾ ਤੁਹਾਨੂੰ ਨਜ਼ਰ ਆਉਣਾ ਸ਼ੁਰੂ ਹੋ ਚੁੱਕਿਆ ਹੈ ਅੱਜ ਨੀਅਰ ਬਾਊਟ ਮੈਨੂੰ ਲੱਗਦਾ ਵੀ ਜੋ ਬਟਾਲੇ ਹਲਕੇ ਦੇ ਵਿੱਚ ਜਿਹੜੇ ਅੱਜ ਆਪਾਂ ਉਦਘਾਟਨ ਕੀਤੇ ਨੇ ਇਹ 35 ਤੋਂ 40 ਲੱਖ ਦੀ ਲਾਗਤ ਹੈ ਜਿਹੜੀ ਇਹ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਨਵੇਂ ਕਲਾਸਰੂਮ ਉਹਦੇ ਮੈਂ ਕਹਿ ਸਕਦਾ ਪ੍ਰੋਜੈਕਟਰ ਵਗੈਰਾ ਲੱਗੇ ਨੇ ਤਾਂ ਜੋ ਕਿ ਸਾਡੇ ਬੱਚੇ ਮੈਂ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਹੈ ਵੀ ਜਦੋਂ ਮੈਂ ਵੋਟਾਂ ਦੇ ਵਿੱਚ ਜਦੋਂ ਇਹਨਾਂ ਸਕੂਲਾਂ ਦੇ ਵਿੱਚ ਚੱਕਰ ਮਾਰਨ ਆਇਆ ਸੀ ਤੇ ਉਦੋਂ ਹਾਲਾਤ ਜਿਹੜੇ ਸੀ ਵੱਧ ਤੋਂ ਵੱੱਤਰ ਬਣੇ ਸੀ ਔਰ ਬਾਲਿਆਂ ਵਾਲੀਆਂ ਛੱਤਾਂ ਸੀ ਜਿਹੜੀਆਂ ਸਕੂਲ ਦੀਆਂ ਅੱਜ ਉਹਨਾਂ ਤੇ ਜਦੋਂ ਦੇਖਿਆ ਵੀ ਵਧੀਆ ਇਮਾਰਤਾਂ ਬਣੀਆਂ ਨੇ ਔਰ ਕਿਤੇ ਨਾ ਕਿਤੇ ਮਨ ਜਿਹੜਾ ਦਿਲ ਨੂੰ ਸਕੂਨ ਹੈ ਵੀ ਵਾਕਿਆ ਹੀ ਅਸੀਂ ਆਪਣੇ ਬੱਚਿਆਂ ਦੇ ਵਿਕਲਿ ਕੁਝ ਨਾ ਕੁਝ ਵਧੀਆ ਕਰ ਰਹੇ ਹਾਂ ਬਿਲਕੁਲ ਜੀ ਦੇਖੋ ਮੈਂ ਤੁਹਾਨੂੰ ਅੱਗੇ ਦੱਸਦਾ ਹਾਂ ਕਿ ਅ ਰਾਤ ਦਿਨ ਮਿਹਨਤ ਕਰ ਰਹੇ ਹਾਂ ਸੀ ਕੰਮ ਕਰ ਰਹੇ ਹਾਂ ਔਰ ਇੱਕ ਕੰਮ ਦਾ ਨਤੀਜਾ ਜਿਹੜਾ ਹੈ ਇਹ ਸਾਨੂੰ ਲੋਕ ਦੱਸਣਗੇ ਵੀ ਅਸੀਂ ਵਾਕਿਆ ਹੀ ਮਿਹਨਤ ਕਰਕੇ ਪੰਜਾਬ ਦੇ ਵਿੱਚ ਸਕੂਲਾਂ ਦੀ ਨਿਹਾਰ ਬਦਲੀ ਹੈ ਪੰਜਾਬ ਦੇ ਵਿੱਚ ਹਰ ਪੱਖੋਂ ਕਿਉਂਕਿ ਪੰਜਾਬ ਸੋਨੇ ਦੀ ਚੜੀਆ ਕਿਹਾ ਜਾਣ ਵਾਲਾ ਪੰਜਾਬ ਸੀ ਪਰ ਦੁੱਖ ਦੀ ਗੱਲ ਹੈ ਜਦੋਂ ਸਾਨੂੰ ਪੰਜਾਬ ਮਿਲਿਆ ਇਹ ਅਖੀਰਲੇ ਸਾਹਾਂ ਤੇ ਸੀ ਹਰ ਤਰ੍ਹਾਂ ਦਾ ਮੈਂ ਕਹਿ ਸਕਦਾ ਨਸ਼ਾ ਉਹ ਵੀ ਭਰਪੂਰ ਸੀ ਹਰ ਪੱਖੋਂ ਕਰਪਸ਼ਨ ਦਾ ਪੂਰਾ ਯੂਰ ਸੀ ਔਰ ਕਿਤੇ ਨਾ ਕਿਤੇ ਮਨਾਰ ਸਕੂਲਾਂ ਦੇ ਜਿਹੜੇ ਟੱਠੇ ਹੋਏ ਡਿੱਗੇ ਹੋਏ ਸੀ ਅਸੀਂ ਉਸ ਚੀਜ਼ ਨੂੰ ਸਾਰੀ ਨੂੰ ਕਿਉਂਕਿ ਪੰਜਾਬ ਵਾਸੀਆਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਅਸੀਂ ਉਸ ਚੀਜ਼ ਨੂੰ ਸਾਰਿਆਂ ਨੂੰ ਦੇਖ ਕੇ ਹੁਣ ਪੰਜਾਬ ਨੂੰ ਫਿਰ ਉਸੇ ਤਰ੍ਹਾਂ ਦਾ ਰੰਗਲਾ ਪੰਜਾਬ ਜਿਹੜਾ ਉਹਦੀਆਂ ਲੀਆਂ ਤੇ ਲੈ ਕੇ ਆਉਂਦਾ। ਇਹ ਦੇਖੋ ਮੈਂ ਤੁਹਾਨੂੰ ਦੱਸਦਾ ਜੀ ਜਦੋਂ ਅਸੀਂ ਸਰਕਾਰ ਬਣੀ ਸੀ ਸਭ ਤੋਂ ਪਹਿਲਾਂ ਆਪਾਂ ਬਿਜਲੀ ਦੀ ਗੱਲ ਕੀਤੀ ਸੀ। ਪਰ ਮੈਂ ਕਈ ਵਾਰੀ ਹੱਸਦਾ ਵੀ ਹੁੰਨਾ ਵੀ ਵਿਰੋਧੀ ਕਹਿੰਦੇ ਸੀ ਪਹਿਲਾਂ ਉਹਨਾਂ ਨੂੰ ਪੁੱਛੀ ਹੈ ਨਾ ਵੀ ਜੇ ਕਾਂਗਰਸੀਆਂ ਨੇ ਪੁੱਛ ਲਈਏ ਯਾਰ ਤੁਸੀਂ ਕੀ ਹੈ ਕਿਸਾਨਾਂ ਦਾ ਕਰਜ਼ਾ ਮਾਫ਼ ਕਰਾਂਗੇ ਹੋ ਗਿਆ। ਉਹ ਕਹਿੰਨਗੇ ਨਹੀਂ ਜੀ ਸਰਕਾਰ ਨਹੀਂ ਚੱਲਦੀ ਇਹਨਾਂ ਕੋਲ। ਜੇ ਉਹਨਾਂ ਨੂੰ ਪੁੱਛ ਲਈਏ ਨਾ ਵੀ ਇਹ ਘਰ ਘਰ ਨੌਕਰੀ ਦੀ ਗੱਲ ਕੀਤੀ ਸੀ ਕਹਿੰਦੇ ਜੀ ਨਹੀਂ ਨੇ ਇਹ ਬਾਅਦ 6 ਮਹੀਨੇ ਲੱਗਣਗੇ ਜੀ ਸਰਕਾਰ ਨਹੀਂ ਚੱਲਦੀ। ਉਹਨਾਂ ਨੂੰ ਫਿਰ ਪੁੱਛ ਲਈਏ ਨਾ ਵੀ ਤੁਸੀਂ ਕਿਹ ਹੈ ਸਮਾਰਟਫੋਨ ਦਵਾਂਗੇ ਉਹ ਫਿਰ ਇਹੋ ਗੱਲ ਕਹਿਣਗੇ ਵੀ ਨਹੀਂ ਇਹਨਾਂ ਕੋ ਸਰਕਾਰ ਨਹੀਂ ਚੱਲਨੀ ਜੀ ਨਵੇਂ ਬੰਦੇ ਨੇ ਜੀ ਉਹਨਾਂ ਨੂੰ ਜਿਹੜੀ ਵੀ ਪੁੱਛੋ ਤੁਸੀਂ ਗੱਲ ਇਧਰੋਂ ਜਵਾਬ ਤੁਹਾਨੂੰ ਜਿਹੜਾ ਉਹ ਖੱਬੇ ਪਾਸੇੋਂ ਦੇਣਗੇ ਵੀ ਉਹ ਗੱਲਾਂ ਦਾ ਜਵਾਬ ਹੀ ਹੈ ਨਹੀਂ ਹੁਣ ਸਾਡੇ ਨਾਲ ਗੱਲ ਕਰਦੇ ਨੇ ਆਪਾਂ ਜੋ ਕਿਹਾ ਸੀ ਲੋਕਾਂ ਨੂੰ 600 ਜੁਟ ਬਿਜਲੀ ਵਾਲਾ ਕਰਕੇ ਵਖਾਲ ਦਿੱਤਾ ਮਹੱਲਾ ਕਲੀਨਿਕ ਕਿਆ ਸੀ ਬਣਾ ਕੇ ਵਿਖਾਲ ਦਿੱਤੇ ਸਕੂਲ ਆਫ ਫੈਮਿਨਲ ਜਿਹੜਾ ਉਹ ਬਟਾਲੇ ਹਲਕੇ ਦੇ ਵਿੱਚ ਮੈਂ ਕਹਿ ਸਕਦਾ ਵੀ ਤਿਆਰ ਹੋ ਰਿਹਾ ਬਾਕੀ ਸਕੂਲਾਂ ਦੀ ਅਸੀਂ ਨਿਹਾਰ ਬਦਲ ਰਹੇ ਆ ਸੜਕ ਸੁਰੱਖਿਆ ਫੋਸਟ 스마트 ਸਕੂਲ 스마트 ਸਕੂਲ ਥਰਮਲ ਪਲਾਂਟ ਪ੍ਰਾਈਵੇਟ ਜਿਹੜਾ ਸਰਕਾਰ ਦੇ ਹਵਾਲੇ ਕਰ ਦਿੱਤਾ ਸ਼੍ਰੀ ਗੁਰੂ ਅਮਰਦਾਸ ਜੀ ਦੇ ਨਾਂ ਤੇ ਰੱਖਿਆ ਸੋ ਕਈ ਟੋਲ ਟੈਕਸ ਬੰਦ ਕਰ ਦਿੱਤੇ ਕਿਸਾਨ ਜਿਹੜੇ ਸੀ ਸਾਡੇ ਭਰਾ ਰਾਤ ਨੂੰ ਮੋਟਰਾਂ ਚਲਾਉਣ ਜਾਂਦੇ ਸੀ ਗੰਨੇ ਦੇ ਭਾਅ ਵਧਾ ਦਿੱਤੇ ਹਰ ਪੱਖੋਂ ਭਗਵੰਤ ਮਾਨ ਦੀ ਸੋਚ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਜਿਹੜੀ ਆ ਪੰਜਾਬ ਨੂੰ ਕਿਉਂਕਿ ਸਿੱਧਾ ਬੈਨੀਫਿਟ ਜਿਹੜਾ ਅੱਜ ਹੁਣ ਇਸ ਪਿੰਡ ਦੇ ਵਿੱਚ ਆਏ ਆ ਮੈਂ ਮਾਨ ਮੰਨ ਆ ਇਹ ਗੱਲ ਕਹਿ ਸਕਦਾ 80% ਲੋਕਾਂ ਦੇ ਬਿਜਲੀ ਦੇ ਬਿਲੇ ਜ਼ੀਰੋ ਆ ਰਹੇ ਨੇ ਉਹ ਕਿਉਂ ਨਾ ਪਿਆਰ ਕਰਨਗੇ ਭਗਵੰਤ ਮਾਨ ਜੀ ਨੂੰ ਕਿਉਂ ਨਾ ਪਿਆਰ ਕਰਨਗੇ ਅਰਵਿੰਦ ਕੇਜਰੀਵਾਲ ਜੀ ਨੂੰ ਜਿਨ੍ਹਾਂ ਦਾ ਡਾਇਰੈਕਟਲੀ ਫਾਇਦਾ ਜਿਹੜਾ ਉਹ ਅਸੀਂ ਘਰ ਘਰ ਜਿਹੜਾ ਇਹ ਸਰਕਾਰੀ ਸਕੂਲ ਹੀ ਇੰਨੇ ਵਧੀਆ ਬਣਾਉਂਦੇ ਆ ਆਪਾਂ ਕਹਿੰਨੇ ਆ ਮਾਪਿਆਂ ਨੂੰ ਵੀ ਆਪਾਂ ਪ੍ਰਾਈਵੇਟ ਸਕੂਲਾਂ ਤੋਂ ਕੀ ਲੈਣਾ ਤੁਸੀਂ ਇੱਧਰ ਬੱਚੇ ਪਾ ਦਿਓ ਆਪਨੂੰ ਸਕਲ ਸਮਝੇਗੇ ਨਹੀਂ ਜੇ ਤੁਹਾਨੂੰ ਫੈਸਿਲਿਟੀ ਨਹੀਂ ਮਿਲਦੀ ਫਿਰ ਤੇ ਆਪਾਂ ਕਵਾਂਗੇ ਠੀਕ ਹੈ ਜੀ ਹੁਣ ਸੋਹਣੀਆਂ ਬਿਲਡਿੰਗਾਂ ਨੂੰ ਵੇਖ ਕੇ ਜੇ ਆਪਾਂ ਕਹੀਏ ਹੁਣ ਇੱਥੇ ਸਟਾਫ ਆ ਮੈਨੂੰ ਖੁਸ਼ੀ ਐ ਇਸ ਗੱਲ ਦੀ ਸਾਡੇ ਟੀਚਰ ਨੇ ਬਾਹਰਲੇ ਮੁਲਕਾਂ ਤੋਂ ਸਿੱਖਿਆ ਲੈ ਕੇ ਆ ਰਹੇ ਨੇ ਸਾਡੇ ਟੀਚਰ ਨੇ ਅੱਜ ਉਹ ਦਸਰੇ ਸੀ ਮਾਈਕ ਤੇ ਵੀ ਵੀ ਮੈਂ ਮੈਨੂੰ ਖੁਸ਼ੀ ਹੋਈ ਵੀ ਅੱਜ ਮੇਰਾ ਬੱਚਾ ਪੜਿਆ ਹੋਇਆ ਅੱਜ ਉਹ ਵੀ ਟੀਚਰ ਪ੍ਰਤੀ ਹੋ ਗਿਆ ਸਰਕਾਰੀ ਸਕੂਲ 'ਚ ਬੱਚਾ ਪੜਿਆ ਹੋਇਆ ਨੌਕਰੀਆਂ ਮਿਲ ਰਹੀਆਂ ਨੇ ਭਗਵੰਤ ਮਾਨ ਜੀ ਦੀ ਇਮਾਨਦਾਰੀ ਦੀ ਸੋਚ ਜਿਹੜੀ ਬਰਕਰਾਰ ਹੈ ਲੋਕਾਂ ਨੂੰ ਜਿਹੜਾ ਵਾ ਵੀ ਅ ਵਾਕਿਆ ਇਹ ਇੱਕ ਰਾਹਤ ਮਿਲ ਰਹੀ ਹੈ ਨਹੀਂ ਤੇ ਅੱਗੇ ਕਰਪਸ਼ਨ ਤੇ ਸ਼ਿਫਾਸ ਤੋਂ ਬਿਨਾ ਕਿੱਥੇ ਨੌਕਰੀਆਂ ਮਿਲਦੀ ਜਿਹੜਾ ਸਰਕਾਰ ਤੇ ਉਪਰਾਲੇ ਕਰਦੀ ਕਰਦੀ ਹੈ ਜੀ ਜਿੱਥੇ ਵੀ ਸਰਕਾਰ ਨੂੰ ਪਤਾ ਲੱਗ ਜਾਵੇ ਵੀ ਇਹ ਲੋਕਾਂ ਦੀ ਡਿਮਾਂਡ ਹੈ ਪਬਲਿਕ ਦੀ ਡਿਮਾਂਡ ਹੈ ਉੱਥੇ ਤੇ ਆਪਾਂ ਉਪਰਾਲਾ ਕਰਨਾ ਹੀ ਕਰਨਾ ਬਟ ਮੈਂ ਇਹ ਗੱਲ ਕਹਿ ਸਕਦਾ ਵੀ ਆਪਾਂ ਨੂੰ ਤਰਜੀਹ ਜਿਹੜੀ ਹੈ ਜਿਹੜੇ ਸਾਰੇ ਸਾਡੇ ਸਰਕਾਰੀ ਅਦਾਰੇ ਆ ਉਹਨਾਂ ਨੂੰ ਦੇਈਏ ਸਰ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਅੱਜ ਸਾਡੇ ਸਕੂਲ ਦੇ ਵਿੱਚ ਤਿੰਨ ਧਮ ਦਾ ਉਦਘਾਟਨ ਹੈ ਸਰਕਾਰੀ ਸੀਨੀਅਰ ਸਕੂਲ ਦਿਲਾਟ ਐਕਸੈਂਟਰ ਵਿੱਚ ਇੱਕ ਤੇ ਸਾਰੇ ਸਾਨੂੰ ਵਧੀਆ ਬਾਉਂਡਰੀ ਵਾਲ ਮਿਲੀ ਹੈ ਜਿਹਦੀ 7 ਫੁੱਟ ਤੋਂ ਵੱਧ ਉਚਾਈ ਹੈਗੀ ਹੈ ਉਸ ਦੇ ਵਿੱਚ 7,50,000 ਦਾ ਖਰਚਾ ਸੀਗਾ ਜਿਹੜਾ ਸਰਕਾਰ ਨੂੰ ਦਿੱਤਾ ਗਿਆ ਦੂਸਰਾ ਸੀਗਾ ਕਲਾਸਰੂਮਸ ਦੀ ਰਿਪੇਅਰਸ ਦੇ ਜਿਹੜੇ ਕਿ ਸੰਗਰਮ ਦੇ ਆਪਾਸ ਇੰਕੜ ਸੀਗੇ ਉਹ ਟਾਈਲਾਂ ਵਾਲੇ ਕਰਵਾ ਦਿੱਤੇ ਆ ਤੇ ਉਹਦੇ ਵਿੱਚ 5 ਲੱਖ ਜਨਮਾ ਹਜ਼ਾਰ ਦੀ ਗ੍ਰਾਂਟ ਮਿਲੀ ਜਿਹੜੀ ਖਰਚ ਲੀ ਗਈ ਤੇ ਇਸ ਤੋਂ ਇਲਾਵਾ 70 ਹਜ਼ਾਰ ਬਾਥਰੂਮ ਨਹੀਂ ਰਿਪੇਅਰ ਵਾਸਤੇ ਮਿਲੀ ਸੀ ਇਹ ਸਾਰੇ ਕੰਮ ਦੇ ਨਾਲ ਸਕੂਲ ਦਾ ਜਿਹਦੀ ਨਹਾੜ ਕਾਫੀ ਬਦਲ ਗਈ ਹੈ ਬੱਚਿਆਂ ਨੂੰ ਪੂਰੀ ਸਹੂਲਤ ਮਿਲ ਰਹੀ ਹੈ ਸਰ ਐਵੇਂ ਲਈ ਸਕੂਲ ਦਾ ਜਿਹੜਾ ਨੀਂਹਤੀ ਸਟਾਫ ਹੈ ਨਾ ਉਹਦਾ ਯੋਗਦਾਨ ਹੈ ਕਿ ਉਹਨਾਂ ਦੀ ਮਿਹਨਤ ਸਦਕਾ ਸਕੂਲ ਦਾ ਨਾਮ ਜਿਹੜਾ ਬਾੜ ਬਣ ਰਿਹਾ ਹੈ ਬੱਚੇ ਸਾਡੇ ਕੋਲ ਬਟਾਲੇ ਤੱਕ ਆਂਦੇ ਕਿਉਂਕਿ ਬਟਾਲਾ ਜਿਹੜਾ ਸਕੂਲ ਹੈ ਮੋਬਾਇਲ ਦਾ ਸਕੂਲ ਹੈ ਉਹਦੇ ਵਿੱਚ ਸਾਇੰਸ ਖੋਪਰੀ ਹੈਗਾ ਇਕੱਲਾ ਟੈਕਸ ਹੈ ਜਿਹੜਾ ਸਕੂਲ ਹੈ ਜਿਹਦੇ ਵਿੱਚ ਸਾਇੰਸ ਆਰਟਸ ਕ ਚਾਰੇ ਸਟੂਰਜ ਪਲੱਸ 1 ਤੋਂ ਦੀਆਂ ਚੱਲਦੀਆਂ ਐ ਸਕੂਲਾਂ ਦਾ ਸਨੁਮਾਨ ਆ ਕਿ ਜਿਹੜੇ ਬਟਾਲੇ ਤੱਕ ਬੱਚੇ ਸਾਡੇ ਕੋਲ ਪੜਨਾ ਆਂਦੇ ਆ ਕਮਰਸ ਦੇ ਵੀ ਤੇ ਸਾਇੰਸ ਦੇ ਵੀ ਬੱਚਿਆਂ ਦੇ ਪੇਰੈਂਟਸ ਨੂੰ ਇਹ ਮੈਸੇਜ ਹੈ ਕਿ ਸਰਕਾਰੀ ਸਕੂਲ ਦੇ ਬਾਰੇ ਜਿਹੜਾ ਕੋਈ ਪੁਰਾਣਾ ਕਨਸੈਪਟ ਹੈਗਾ ਕਿ ਬੱਚਿਆਂ ਨੂੰ ਸ਼ਾਇਦ ਇਨਫਰਾਸਟ੍ਰਕਚਰ ਵਧੀਆ ਨਹੀਂ ਮਿਲਦਾ ਕਿਤੇ ਭੁੰਜੇ ਬਿਠਾਉਂਦੇ ਹੋਣਗੇ ਇਹ ਆ ਵੀ ਕੋਈ ਗੱਲ ਨਹੀਂ ਹਰ ਬੱਚੇ ਕੋਲ ਇਨਫਰਾਸਟ੍ਰਕਚਰ ਹੈਗਾ ਸਾਡੇ ਕੋਲ ਹਰ ਕਲਾਸ ਦੇ ਰੂਮ ਪ੍ਰੋਜੈਕਟਰ ਦੇ ਨਾਲ ਆਪਾਂ ਸਟੱਡੀ ਕਰਵਾਉਂਦੇ ਆ ਤੇ ਉਸ ਦੇ ਵਿੱਚ ਬੜੇ ਵਧੀਆ-ਵਧੀਆ ਲੈਕਚਰ ਆਂਦੇ ਆ ਈਵਨ NEET ਦੀ JEE ਦੀ ਤਿਆਰੀ ਕੰਪੀਟੀਸ਼ਨ ਤੋ ਉਹਨਾਂ ਨੂੰ ਸਰਵਿਸ ਕੁਮਾਰ ਤੋਂ ਜੁੜ ਸਕਦਾ ਮੈਲ ਰਿੰਗਿਆ ਸਿੱਖਰ ਸਕੰਤਰ ਵਿੱਚ ਉਹਨਾਂ ਦਾ ਪੂਰਾ ਪੂਰਾ ਫਾਇਦਾ ਉਠਾਉਣਾ ਚਾਹੀਦਾ ਤੇ ਜੇ ਕੋਈ ਭੇਟਾ ਹੋਵੇ ਤੇ ਉਹ ਸਾਡੇ ਨਾਲ ਗੱਲਬਾਤ ਕਰਕੇ ਸਾਡੇ ਸਕੂਲ ਆ ਕੇ ਸਾਰਾ ਹੀਣਨ ਦੱਸ ਸਕਦੇ ਆ ਕਿ ਸਾਡੇ ਕੋਲ ਕੀ ਸਹੂਲਤਾਂ ਹੈਂ ਤੇ ਅਹੀਂ ਪ੍ਰਾਈਵੇਟ ਸਕੂਲਾਂ ਤੋਂ ਲੋਕਾਂ ਤੋਂ ਅੱਗੇ ਹੀ ਆਂ ਪਿੱਛੇ ਨਹੀਂ ਹੈਗੇ